ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੈਣੀਵਾਲ ਸਾਹਿਬ, ਅੱਜ Kangana Ranaut ਮਾਮਲੇ 'ਚ ਅੱਜ ਪੇਸ਼ੀ ਸੀਗੀ, ਕੀ ਹੈ ਪੂਰਾ ਮਾਮਲਾ, ਕੀ ਗੱਲਬਾਤ ਹੋਈ ਅੱਜ?
ਅੱਜ ਕੋਰਟ ਦੇ ਵਿੱਚ ਸਾਨੂੰ ਗਵਾਹ ਪੇਸ਼ ਕਰਨ ਵਾਸਤੇ ਲਾਸਟ ਡੇਟ ਤੇ ਜੱਜ ਸਾਹਿਬ ਨੇ ਕਿਹਾ ਸੀ, ਕਿਉਂਕਿ ਅਸੀਂ ਦੋ ਗਵਾਹ ਕੋਰਟ ਦੇ ਵਿੱਚ, ਮਾਤਾ ਮਹਿੰਦਰ ਕੌਰ ਤੇ ਇੱਕ ਗੁਰਪ੍ਰੀਤ ਸਿੰਘ ਗਵਾਹ ਅਸੀਂ ਐਗਜ਼ਾਮਿਨ ਕਰਾ ਚੁੱਕੇ ਹਾਂ। ਉਹਨਾਂ ਦਾ ਕ੍ਰਾਸ ਐਗਜ਼ਾਮਿਨ ਬਾਕੀ ਹੈ, ਕਿਉਂਕਿ ਕੋਰਟ ਨੇ ਸਾਨੂੰ ਹਦਾਇਤ ਦਿੱਤੀ ਸੀ ਲਾਸਟ ਡੇਟ ਤੇ, ਜਦੋਂ ਸਮਨਿੰਗ ਆਰਡਰ ਪ੍ਰੋਸੈਸ ਦੇ ਵਿੱਚ ਕੰਗਨਾ ਪੇਸ਼ ਹੋਈ ਸੀ, ਕਿ ਗਵਾਹੀ ਦੋ ਪਾਰਟਸ 'ਚ ਕਰਾਉਣੀ ਹੈ। ਜਿੰਨੇ ਅਸੀਂ ਗਵਾਹ ਕਰਾਉਣੇ ਨੇ, ਪਹਿਲਾਂ ਅਸੀਂ ਗਵਾਹ ਆਪਣੇ ਪੇਸ਼ ਕਰਨੇ ਨੇ, ਫਿਰ ਉਹ ਇੱਕ ਡੇਟ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੇ ਕੰਗਨਾ ਦੇ, ਉਹ ਸਾਰੇ ਗਵਾਹਾਂ ਨੂੰ ਕ੍ਰਾਸ ਐਗਜ਼ਾਮਿਨ ਕਰ ਦੇਣਗੇ। ਅੱਜ ਅਸੀਂ ਕੋਰਟ ਦੇ ਵਿੱਚ ਗਵਾਹ ਪੇਸ਼ ਕਰਨੇ ਸੀ, ਪਰ ਮਾਤਾ ਜੀ ਦੀ ਸਿਹਤ ਹੈ ਜਿਹੜੀ ਅਚਾਨਕ ਫਿਟ ਨਾ ਹੋਣ ਕਰਕੇ ਉਹ ਅੱਜ ਕੋਰਟ ਦੇ ਵਿੱਚ ਆ ਨਹੀਂ ਸਕੇ ਤੇ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਹੈ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾ ਸਕੇ। ਹੁਣ ਜੱਜ ਸਾਹਿਬ ਨੇ 5/1/26 ਨੈਕਸਟ ਡੇਟ ਰੱਖੀ ਹੈ ਤੇ ਉਸ ਤੋਂ ਪਹਿਲਾਂ ਸਾਨੂੰ ਜਿਹੜਾ ਵਿੰਟਰ ਸੈਸ਼ਨ ਕੋਰਟਸ ਦਾ ਹੈ 24 ਤੱਕ, ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਲਿਸਟ ਆਫ ਵਿਟਨੈਸ ਕੋਰਟ ਦੇ ਵਿੱਚ ਵੀ ਕਿਹਾ ਪੇਸ਼ ਕਰਨ ਵਾਸਤੇ ਤੇ ਜਿਹੜੇ ਕੰਗਨਾ ਦੇ ਵਕੀਲ ਸਾਹਿਬ ਆ ਉਹਨਾਂ ਨੂੰ ਵੀ ਜਿਹੜੇ ਪਾਰਟਿਕੂਲਰਸ ਹੈਗੇ ਗਵਾਹਾਂ ਦੇ ਦੇਣ ਵਾਸਤੇ ਕਿਹਾ ਤੇ ਉਹਨਾਂ ਨੂੰ ਨੈਕਸਟ ਡੇਟ ਤੇ ਪੇਸ਼ ਕਰਨ ਲਈ ਸਾਨੂੰ ਹਦਾਇਤ ਕੀਤੀ ਹੈ।
ਵਕੀਲ ਸਾਹਿਬ, ਜੇ ਗੱਲ ਕਰੀਏ Kangana Ranaut ਨੂੰ ਫਿਜ਼ੀਕਲ ਪੇਸ਼ ਹੋਣਾ ਪਵੇਗਾ ਬਠਿੰਡਾ ਦੀ ਕੋਰਟ 'ਚ, ਇਹ ਕੋਈ ਗੱਲਬਾਤ ਹੋਈ ਹੈ ਕੋਰਟ 'ਚ ਇਸ ਨੂੰ ਲੈ ਕੇ?
ਅੱਜ ਉਹਨਾਂ ਨੇ, ਕੰਗਨਾ ਨੇ, ਕਿਉਂਕਿ ਕੰਗਨਾ ਐਮਪੀ ਹੈਗੇ, ਕਿਉਂਕਿ ਸੈਸ਼ਨ ਚੱਲ ਰਿਹਾ, ਉਹਨਾਂ ਨੇ ਅੱਜ ਜੋ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਸੈਸ਼ਨ ਦਾ ਹੀ ਹਵਾਲਾ ਦਿੱਤਾ ਹੈਗਾ। ਨੈਕਸਟ ਡੇਟ ਤੇ ਕੋਰਟ ਨੇ ਜਿਹੜੇ ਅੱਜ ਪ੍ਰੋਕਸੀ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਹਦਾਇਤ ਦਿੱਤੀ ਹੈ, ਕਿਉਂਕਿ ਵੀ ਮਾਤਾ ਮਹਿੰਦਰ ਕੌਰ ਤੇ ਗੁਰਪ੍ਰੀਤ ਸਿੰਘ ਜਿਹੜੇ ਗਵਾਹ ਪੇਸ਼ ਕੀਤੇ, ਉਹਨਾਂ ਨੂੰ ਤਾਂ ਸਮਨਿੰਗ ਤੋਂ ਪਹਿਲਾਂ ਦੇ ਗਵਾਹ ਹੋਏ ਸੀ। ਨਵੇਂ ਜਿਹੜੇ ਗਵਾਹ ਕਰਾਉਣੇ ਨੇ ਵੀ ਕੋਈ ਆਇਡੈਂਟੀਫਿਕੇਸ਼ਨ ਵਗੈਰਾ ਦਾ ਡਿਸਪਿਊਟ ਨਾ ਰਵੇ, ਇਸ ਕਰਕੇ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਨੈਕਸਟ ਡੇਟ ਤੇ ਜਿਹੜਾ ਦੋਸ਼ੀ ਨੂੰ ਪੇਸ਼ ਕੀਤਾ ਜਾਵੇ ਕੋਰਟ ਦੇ ਵਿੱਚ।
ਕੀ ਲੱਗਦਾ Kangana Ranaut ਨੂੰ ਬਠਿੰਡਾ ਦੀ ਕੋਰਟ 'ਚ ਇੱਕ ਵਾਰ ਫਿਰ ਪੇਸ਼ ਹੋਣਾ ਹੀ ਪਵੇਗਾ?
ਦੇਖੋ, ਉਹ ਕੰਪਲੇਂਟ ਦੇ ਵਿੱਚ ਸਮਨ ਹੋਏ ਨੇ, ਉਹ ਦੋਸ਼ੀ ਨੇ ਤੇ ਦੋਸ਼ੀ ਨੂੰ ਦੋਸ਼ੀ ਵਾਂਗ ਹੀ ਟ੍ਰੀਟ ਕੀਤਾ ਜਾਊਗਾ ਜੀ। ਦੇਖੋ, ਜਿਵੇਂ ਬਾਕੀ ਕੇਸਾਂ ਦੇ ਵਿੱਚ ਸਾਰੇ ਦੋਸ਼ੀ ਆਉਂਦੇ ਨੇ, ਭਾਵੇਂ ਉਹ ਕੇਸ ਕਿਸੇ ਪ੍ਰਕਾਰ ਦਾ ਵੀ ਕ੍ਰਿਮੀਨਲ ਕੇਸ ਹੈ, ਉਹਦੇ ਵਿੱਚ ਦੋਸ਼ੀ ਦੀ ਹਾਜ਼ਰੀ ਜ਼ਰੂਰੀ ਹੈ। ਤਾਂ ਇਹ ਕੰਗਨਾ ਭਾਵੇਂ ਇੱਕ ਐਮਪੀ ਨੇ, ਸੈਲੀਬ੍ਰਿਟੀ ਨੇ, ਜੋ ਮਰਜ਼ੀ ਨੇ, ਪਰ ਕੰਪਲੇਂਟ ਦੇ ਵਿੱਚ ਇੱਕ ਦੋਸ਼ੀ ਨੇ, ਉਹ ਅਦਾਲਤ ਵੱਲੋਂ ਦੋਸ਼ੀ ਹੈ, ਇਸ ਕਰਕੇ ਉਹਨਾਂ ਨੂੰ ਆਉਣਾ ਪੈਣਾ ਕੋਰਟ ਦੇ ਵਿੱਚ।
ਉਹਨਾਂ ਨੇ ਪਿਛਲੀ ਜਦੋਂ Kangana Ranaut Bathinda ਦੀ ਕੋਰਟ 'ਚ ਪੇਸ਼ ਹੁੰਦੇ ਆ ਤਾਂ ਉਹਨਾਂ ਨੇ ਇੱਕ ਹਵਾਲਾ ਦਿੱਤਾ ਸੀਗਾ ਵੀ ਖਤਰੇ ਦਾ ਮੈਨੂੰ ਖਤਰਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਕੋਰਟ ਦੇ ਵਿੱਚ ਜਿਹੜੀ ਐਪਲੀਕੇਸ਼ਨ ਲਾਈ ਸੀ ਤੇ ਖਤਰੇ ਦਾ ਹਵਾਲਾ ਦਿੱਤਾ ਸੀ, ਉਹ ਬੇਸਲੈਸ ਹੈ ਸਾਰੇ ਜੋ ਉਹਨਾਂ ਨੇ ਲਏ ਹੈ ਗਰਾਊਂਡ। ਦੇਖੋ, ਐਮਪੀ ਨੇ, ਉਹਨਾਂ ਨੂੰ ਸੈਂਟਰ ਵੱਲੋਂ ਵੀ ਜੋ ਹੈ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਬਾਕੀ ਪ੍ਰੋਟੋਕੋਲ ਨੂੰ ਫੋਲੋ ਸਟੇਟ ਗਵਰਨਮੈਂਟ ਵੀ ਕਰਦੀ ਹੈ। ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਹੈ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਸਫੀਸ਼ੀਐਂਟ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਸੀ। ਇਸ ਤਰ੍ਹਾਂ ਦੇ ਤਾਂ ਇਹ ਤਾਂ ਬੇਸਲੈਸ ਹੈ ਵੀ ਮੈਨੂੰ ਕੋਰਟ ਦੇ ਵਿੱਚ ਆਉਣ ਦਾ ਖਤਰਾ ਹੈਗਾ। ਕੋਈ ਸਟਰੋਂਗ ਐਲੀਗੇਸ਼ਨ ਹੈ ਨਹੀਂ ਇਸ ਤਰ੍ਹਾਂ ਦਾ। ਇਹ ਕੋਰਟ ਨੇ, ਅਸੀਂ ਵੀ ਇਹਨਾਂ ਨਾਲ ਜਿਹੜੀ ਇਹ ਐਲੀਗੇਸ਼ਨ ਨੇ ਬੇਸਲੈਸ, ਇਹਨਾਂ ਦਾ ਰਿਪਲਾਈ ਦਿੱਤਾ ਕੋਰਟ ਨੂੰ ਤੇ ਸਾਨੂੰ ਨਹੀਂ ਲੱਗਦਾ ਵੀ ਕੋਰਟ ਇਹਨਾਂ ਚੀਜ਼ਾਂ ਨੂੰ ਮੰਨੂਗੀ।
ਬਿਲਕੁਲ ਜੀ ਬਿਲਕੁਲ, ਇਹ ਸੀ ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ, ਜਿਨ੍ਹਾਂ ਨੇ ਕਿਹਾ ਕਿ ਇਸ ਕੇਸ ਦੀ ਜਿਹੜੀ ਅੱਜ ਸੁਣਵਾਈ ਮਾਨਯੋਗ ਕੋਰਟ ਵੱਲੋਂ ਜਿਹੜੀ ਕੀਤੀ ਗਈ, ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ ਤਰੀਕ 'ਚ ਇਸ ਮਾਮਲੇ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ। ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੈਣੀਵਾਲ ਸਾਹਿਬ, ਅੱਜ Kangana Ranaut ਮਾਮਲੇ 'ਚ ਅੱਜ ਪੇਸ਼ੀ ਸੀਗੀ, ਕੀ ਹੈ ਪੂਰਾ ਮਾਮਲਾ, ਕੀ ਗੱਲਬਾਤ ਹੋਈ ਅੱਜ?
ਅੱਜ ਕੋਰਟ ਦੇ ਵਿੱਚ ਸਾਨੂੰ ਗਵਾਹ ਪੇਸ਼ ਕਰਨ ਵਾਸਤੇ ਲਾਸਟ ਡੇਟ ਤੇ ਜੱਜ ਸਾਹਿਬ ਨੇ ਕਿਹਾ ਸੀ, ਕਿਉਂਕਿ ਅਸੀਂ ਦੋ ਗਵਾਹ ਕੋਰਟ ਦੇ ਵਿੱਚ ਮਾਤਾ ਮਹਿੰਦਰ ਕੌਰ ਤੇ ਇੱਕ ਗੁਰਪ੍ਰੀਤ ਸਿੰਘ ਗਵਾਹ ਅਸੀਂ ਐਗਜ਼ਾਮਿਨ ਕਰਾ ਚੁੱਕੇ ਹਾਂ। ਉਹਨਾਂ ਦਾ ਕ੍ਰਾਸ ਐਗਜ਼ਾਮਿਨ ਬਾਕੀ ਹੈ, ਕਿਉਂਕਿ ਕੋਰਟ ਨੇ ਸਾਨੂੰ ਹਦਾਇਤ ਦਿੱਤੀ ਸੀ ਲਾਸਟ ਡੇਟ ਤੇ ਜਦੋਂ ਸਮਨਿੰਗ ਆਰਡਰ ਪ੍ਰੋਸੈਸ ਦੇ ਵਿੱਚ ਕੰਗਨਾ ਪੇਸ਼ ਹੋਈ ਸੀ ਕਿ ਗਵਾਹੀ ਦੋ ਪਾਰਟਸ 'ਚ ਕਰਾਉਣੀ ਹੈ। ਜਿੰਨੇ ਅਸੀਂ ਗਵਾਹ ਕਰਾਉਣੇ ਨੇ, ਪਹਿਲਾਂ ਅਸੀਂ ਗਵਾਹ ਆਪਣੇ ਪੇਸ਼ ਕਰਨੇ ਨੇ, ਫਿਰ ਉਹ ਇੱਕ ਡੇਟ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੇ ਕੰਗਨਾ ਦੇ, ਉਹ ਸਾਰੇ ਗਵਾਹਾਂ ਨੂੰ ਕ੍ਰਾਸ ਐਗਜ਼ਾਮਿਨ ਕਰ ਦੇਣਗੇ। ਅੱਜ ਅਸੀਂ ਕੋਰਟ ਦੇ ਵਿੱਚ ਗਵਾਹ ਪੇਸ਼ ਕਰਨੇ ਸੀ, ਪਰ ਮਾਤਾ ਜੀ ਦੀ ਸਿਹਤ ਹੈ ਜਿਹੜੀ ਅਚਾਨਕ ਫਿਟ ਨਾ ਹੋਣ ਕਰਕੇ ਉਹ ਅੱਜ ਕੋਰਟ ਦੇ ਵਿੱਚ ਆ ਨਹੀਂ ਸਕੇ ਤੇ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਹੈ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾ ਸਕੇ। ਹੁਣ ਜੱਜ ਸਾਹਿਬ ਨੇ 5/1/26 ਨੈਕਸਟ ਡੇਟ ਰੱਖੀ ਹੈ ਤੇ ਉਸ ਤੋਂ ਪਹਿਲਾਂ ਸਾਨੂੰ ਜਿਹੜਾ ਵਿੰਟਰ ਸੈਸ਼ਨ ਕੋਰਟਸ ਦਾ ਹੈ 24 ਤੱਕ, ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਲਿਸਟ ਆਫ ਵਿਟਨੈਸ ਕੋਰਟ ਦੇ ਵਿੱਚ ਵੀ ਕਿਹਾ ਪੇਸ਼ ਕਰਨ ਵਾਸਤੇ ਤੇ ਜਿਹੜੇ ਕੰਗਨਾ ਦੇ ਵਕੀਲ ਸਾਹਿਬ ਆ ਉਹਨਾਂ ਨੂੰ ਵੀ ਜਿਹੜੇ ਪਾਰਟਿਕੂਲਰਸ ਹੈਗੇ ਗਵਾਹਾਂ ਦੇ ਦੇਣ ਵਾਸਤੇ ਕਿਹਾ ਤੇ ਉਹਨਾਂ ਨੂੰ ਨੈਕਸਟ ਡੇਟ ਤੇ ਪੇਸ਼ ਕਰਨ ਲਈ ਸਾਨੂੰ ਹਦਾਇਤ ਕੀਤੀ ਹੈ।
ਵਕੀਲ ਸਾਹਿਬ, ਜੇ ਗੱਲ ਕਰੀਏ Kangana Ranaut ਨੂੰ ਫਿਜ਼ੀਕਲ ਪੇਸ਼ ਹੋਣਾ ਪਵੇਗਾ ਬਠਿੰਡਾ ਦੀ ਕੋਰਟ 'ਚ, ਇਹ ਕੋਈ ਗੱਲਬਾਤ ਹੋਈ ਹੈ ਕੋਰਟ 'ਚ ਇਸ ਨੂੰ ਲੈ ਕੇ?
ਅੱਜ ਉਹਨਾਂ ਨੇ ਕੰਗਨਾ ਨੇ, ਕਿਉਂਕਿ ਕੰਗਨਾ ਐਮਪੀ ਹੈਗੇ, ਕਿਉਂਕਿ ਸੈਸ਼ਨ ਚੱਲ ਰਿਹਾ, ਉਹਨਾਂ ਨੇ ਅੱਜ ਜੋ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ ਉਹਦੇ ਵਿੱਚ ਉਹਨਾਂ ਨੇ ਸੈਸ਼ਨ ਦਾ ਹੀ ਹਵਾਲਾ ਦਿੱਤਾ ਹੈਗਾ। ਨੈਕਸਟ ਡੇਟ ਤੇ ਕੋਰਟ ਨੇ ਜਿਹੜੇ ਅੱਜ ਪ੍ਰੋਕਸੀ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਹਦਾਇਤ ਦਿੱਤੀ ਹੈ, ਕਿਉਂਕਿ ਵੀ ਮਾਤਾ ਮਹਿੰਦਰ ਕੌਰ ਤੇ ਗੁਰਪ੍ਰੀਤ ਸਿੰਘ ਜਿਹੜੇ ਗਵਾਹ ਪੇਸ਼ ਕੀਤੇ ਉਹਨਾਂ ਨੂੰ ਤਾਂ ਸਮਨਿੰਗ ਤੋਂ ਪਹਿਲਾਂ ਦੇ ਗਵਾਹ ਹੋਏ ਸੀ, ਨਵੇਂ ਜਿਹੜੇ ਗਵਾਹ ਕਰਾਉਣੇ ਨੇ ਵੀ ਕੋਈ ਆਇਡੈਂਟੀਫਿਕੇਸ਼ਨ ਵਗੈਰਾ ਦਾ ਡਿਸਪਿਊਟ ਨਾ ਰਵੇ, ਇਸ ਕਰਕੇ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਨੈਕਸਟ ਡੇਟ ਤੇ ਜਿਹੜਾ ਦੋਸ਼ੀ ਨੂੰ ਪੇਸ਼ ਕੀਤਾ ਜਾਵੇ ਕੋਰਟ ਦੇ ਵਿੱਚ।
ਕੀ ਲੱਗਦਾ Kangana Ranaut ਨੂੰ ਬਠਿੰਡਾ ਦੀ ਕੋਰਟ 'ਚ ਇੱਕ ਵਾਰ ਫਿਰ ਪੇਸ਼ ਹੋਣਾ ਹੀ ਪਵੇਗਾ?
ਦੇਖੋ, ਉਹ ਕੰਪਲੇਂਟ ਦੇ ਵਿੱਚ ਸਮਨ ਹੋਏ ਨੇ, ਉਹ ਦੋਸ਼ੀ ਨੇ ਤੇ ਦੋਸ਼ੀ ਨੂੰ ਦੋਸ਼ੀ ਵਾਂਗ ਹੀ ਟ੍ਰੀਟ ਕੀਤਾ ਜਾਊਗਾ ਜੀ। ਦੇਖੋ, ਜਿਵੇਂ ਬਾਕੀ ਕੇਸਾਂ ਦੇ ਵਿੱਚ ਸਾਰੇ ਦੋਸ਼ੀ ਆਉਂਦੇ ਨੇ, ਭਾਵੇਂ ਉਹ ਕੇਸ ਕਿਸੇ ਪ੍ਰਕਾਰ ਦਾ ਵੀ ਕ੍ਰਿਮੀਨਲ ਕੇਸ ਹੈ, ਉਹਦੇ ਵਿੱਚ ਦੋਸ਼ੀ ਦੀ ਹਾਜ਼ਰੀ ਜ਼ਰੂਰੀ ਹੈ। ਤਾਂ ਇਹ ਕੰਗਨਾ ਭਾਵੇਂ ਇੱਕ ਐਮਪੀ ਨੇ, ਸੈਲੀਬ੍ਰਿਟੀ ਨੇ, ਜੋ ਮਰਜ਼ੀ ਨੇ, ਪਰ ਕੰਪਲੇਂਟ ਦੇ ਵਿੱਚ ਇੱਕ ਦੋਸ਼ੀ ਨੇ, ਉਹ ਅਦਾਲਤ ਵੱਲੋਂ ਦੋਸ਼ੀ ਹੈ, ਇਸ ਕਰਕੇ ਉਹਨਾਂ ਨੂੰ ਆਉਣਾ ਪੈਣਾ ਕੋਰਟ ਦੇ ਵਿੱਚ।
ਉਹਨਾਂ ਨੇ ਪਿਛਲੀ ਜਦੋਂ Kangana Ranaut ਬਠਿੰਡਾ ਦੀ ਕੋਰਟ 'ਚ ਪੇਸ਼ ਹੁੰਦੇ ਆ ਤਾਂ ਉਹਨਾਂ ਨੇ ਇੱਕ ਹਵਾਲਾ ਦਿੱਤਾ ਸੀਗਾ ਵੀ ਖਤਰੇ ਦਾ ਮੈਨੂੰ ਖਤਰਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਕੋਰਟ ਦੇ ਵਿੱਚ ਜਿਹੜੀ ਐਪਲੀਕੇਸ਼ਨ ਲਾਈ ਸੀ ਤੇ ਖਤਰੇ ਦਾ ਹਵਾਲਾ ਦਿੱਤਾ ਸੀ, ਉਹ ਬੇਸਲੈਸ ਹੈ ਸਾਰੇ ਜੋ ਉਹਨਾਂ ਨੇ ਲਏ ਹੈ ਗਰਾਊਂਡ। ਦੇਖੋ, ਐਮਪੀ ਨੇ, ਉਹਨਾਂ ਨੂੰ ਸੈਂਟਰ ਵੱਲੋਂ ਵੀ ਜੋ ਹੈ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਬਾਕੀ ਪ੍ਰੋਟੋਕੋਲ ਨੂੰ ਫੋਲੋ ਸਟੇਟ ਗਵਰਨਮੈਂਟ ਵੀ ਕਰਦੀ ਹੈ। ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਹੈ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਸਫੀਸ਼ੀਐਂਟ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਸੀ। ਇਹ ਇਸ ਤਰ੍ਹਾਂ ਦੇ ਤਾਂ ਇਹ ਤਾਂ ਬੇਸਲੈਸ ਹੈ ਵੀ ਮੈਨੂੰ ਕੋਰਟ ਦੇ ਵਿੱਚ ਆਉਣ ਦਾ ਖਤਰਾ ਹੈਗਾ, ਕੋਈ ਸਟਰੋਂਗ ਐਲੀਗੇਸ਼ਨ ਹੈ ਨਹੀਂ ਇਸ ਤਰ੍ਹਾਂ ਦਾ। ਇਹ ਕੋਰਟ ਨੇ, ਅਸੀਂ ਵੀ ਇਹਨਾਂ ਨਾਲ ਜਿਹੜੇ ਇਹ ਐਲੀਗੇਸ਼ਨ ਨੇ ਬੇਸਲੈਸ, ਇਹਨਾਂ ਦਾ ਰਿਪਲਾਈ ਦਿੱਤਾ ਕੋਰਟ ਨੂੰ ਤੇ ਸਾਨੂੰ ਨਹੀਂ ਲੱਗਦਾ ਵੀ ਕੋਰਟ ਇਹਨਾਂ ਚੀਜ਼ਾਂ ਨੂੰ ਮੰਨੂਗੀ।
ਬਿਲਕੁਲ ਜੀ ਬਿਲਕੁਲ, ਇਹ ਸੀ ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ, ਜਿਨ੍ਹਾਂ ਨੇ ਕਿਹਾ ਕਿ ਇਸ ਕੇਸ ਦੀ ਜਿਹੜੀ ਅੱਜ ਸੁਣਵਾਈ ਮਾਨਯੋਗ ਕੋਰਟ ਵੱਲੋਂ ਜਿਹੜੀ ਕੀਤੀ ਗਈ, ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ ਤਰੀਕ 'ਚ ਇਸ ਮਾਮਲੇ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ। ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰਦੇ ਹਾਂ। ਬੈਣੀਵਾਲ ਸਾਹਿਬ, ਅੱਜ Kangana Ranaut ਮਾਮਲੇ 'ਚ ਅੱਜ ਪੇਸ਼ੀ ਸੀਗੀ, ਕੀ ਹੈ ਪੂਰਾ ਮਾਮਲਾ, ਕੀ ਗੱਲਬਾਤ ਹੋਈ ਅੱਜ?
ਅੱਜ ਕੋਰਟ ਦੇ ਵਿੱਚ ਸਾਨੂੰ ਗਵਾਹ ਪੇਸ਼ ਕਰਨ ਵਾਸਤੇ ਲਾਸਟ ਡੇਟ ਤੇ ਜੱਜ ਸਾਹਿਬ ਨੇ ਕਿਹਾ ਸੀ, ਕਿਉਂਕਿ ਅਸੀਂ ਦੋ ਗਵਾਹ ਕੋਰਟ ਦੇ ਵਿੱਚ, ਮਾਤਾ ਮਹਿੰਦਰ ਕੌਰ ਤੇ ਇੱਕ ਗੁਰਪ੍ਰੀਤ ਸਿੰਘ ਗਵਾਹ ਅਸੀਂ ਐਗਜ਼ਾਮਿਨ ਕਰਾ ਚੁੱਕੇ ਹਾਂ। ਉਹਨਾਂ ਦਾ ਕ੍ਰਾਸ ਐਗਜ਼ਾਮਿਨ ਬਾਕੀ ਹੈ, ਕਿਉਂਕਿ ਕੋਰਟ ਨੇ ਸਾਨੂੰ ਹਦਾਇਤ ਦਿੱਤੀ ਸੀ ਲਾਸਟ ਡੇਟ ਤੇ, ਜਦੋਂ ਸਮਨਿੰਗ ਆਰਡਰ ਪ੍ਰੋਸੈਸ ਦੇ ਵਿੱਚ ਕੰਗਨਾ ਪੇਸ਼ ਹੋਈ ਸੀ, ਕਿ ਗਵਾਹੀ ਦੋ ਪਾਰਟਸ 'ਚ ਕਰਾਉਣੀ ਹੈ। ਜਿੰਨੇ ਅਸੀਂ ਗਵਾਹ ਕਰਾਉਣੇ ਨੇ, ਪਹਿਲਾਂ ਅਸੀਂ ਗਵਾਹ ਆਪਣੇ ਪੇਸ਼ ਕਰਨੇ ਨੇ, ਫਿਰ ਉਹ ਇੱਕ ਡੇਟ ਤੇ ਉਹਨਾਂ ਦੇ ਵਕੀਲ ਸਾਹਿਬ ਨੇ ਜਿਹੜੇ ਕੰਗਨਾ ਦੇ, ਉਹ ਸਾਰੇ ਗਵਾਹਾਂ ਨੂੰ ਕ੍ਰਾਸ ਐਗਜ਼ਾਮਿਨ ਕਰ ਦੇਣਗੇ। ਅੱਜ ਅਸੀਂ ਕੋਰਟ ਦੇ ਵਿੱਚ ਗਵਾਹ ਪੇਸ਼ ਕਰਨੇ ਸੀ, ਪਰ ਮਾਤਾ ਜੀ ਦੀ ਸਿਹਤ ਹੈ ਜਿਹੜੀ ਅਚਾਨਕ ਫਿਟ ਨਾ ਹੋਣ ਕਰਕੇ ਉਹ ਅੱਜ ਕੋਰਟ ਦੇ ਵਿੱਚ ਆ ਨਹੀਂ ਸਕੇ ਤੇ ਅਸੀਂ ਜਿਹੜੀ ਲਿਸਟ ਆਫ ਵਿਟਨੈਸ ਹੈ ਕੋਰਟ ਦੇ ਵਿੱਚ ਸਬਮਿਟ ਨਹੀਂ ਕਰਵਾ ਸਕੇ। ਹੁਣ ਜੱਜ ਸਾਹਿਬ ਨੇ 5/1/26 ਨੈਕਸਟ ਡੇਟ ਰੱਖੀ ਹੈ ਤੇ ਉਸ ਤੋਂ ਪਹਿਲਾਂ ਸਾਨੂੰ ਜਿਹੜਾ ਵਿੰਟਰ ਸੈਸ਼ਨ ਕੋਰਟਸ ਦਾ ਹੈ 24 ਤੱਕ, ਉਸ ਤੋਂ ਪਹਿਲਾਂ ਪਹਿਲਾਂ ਸਾਨੂੰ ਲਿਸਟ ਆਫ ਵਿਟਨੈਸ ਕੋਰਟ ਦੇ ਵਿੱਚ ਵੀ ਕਿਹਾ ਪੇਸ਼ ਕਰਨ ਵਾਸਤੇ ਤੇ ਜਿਹੜੇ ਕੰਗਨਾ ਦੇ ਵਕੀਲ ਸਾਹਿਬ ਆ ਉਹਨਾਂ ਨੂੰ ਵੀ ਜਿਹੜੇ ਪਾਰਟਿਕੂਲਰਸ ਹੈਗੇ ਗਵਾਹਾਂ ਦੇ ਦੇਣ ਵਾਸਤੇ ਕਿਹਾ ਤੇ ਉਹਨਾਂ ਨੂੰ ਨੈਕਸਟ ਡੇਟ ਤੇ ਪੇਸ਼ ਕਰਨ ਲਈ ਸਾਨੂੰ ਹਦਾਇਤ ਕੀਤੀ ਹੈ।
ਵਕੀਲ ਸਾਹਿਬ, ਜੇ ਗੱਲ ਕਰੀਏ Kangana Ranaut ਨੂੰ ਫਿਜ਼ੀਕਲ ਪੇਸ਼ ਹੋਣਾ ਪਵੇਗਾ ਬਠਿੰਡਾ ਦੀ ਕੋਰਟ 'ਚ, ਇਹ ਕੋਈ ਗੱਲਬਾਤ ਹੋਈ ਹੈ ਕੋਰਟ 'ਚ ਇਸ ਨੂੰ ਲੈ ਕੇ?
ਅੱਜ ਉਹਨਾਂ ਨੇ, ਕੰਗਨਾ ਨੇ, ਕਿਉਂਕਿ ਕੰਗਨਾ ਐਮਪੀ ਹੈਗੇ, ਕਿਉਂਕਿ ਸੈਸ਼ਨ ਚੱਲ ਰਿਹਾ, ਉਹਨਾਂ ਨੇ ਅੱਜ ਜੋ ਹਾਜ਼ਰੀ ਮਾਫੀ ਦੀ ਐਪਲੀਕੇਸ਼ਨ ਫਾਈਲ ਕੀਤੀ ਸੀ, ਉਹਦੇ ਵਿੱਚ ਉਹਨਾਂ ਨੇ ਸੈਸ਼ਨ ਦਾ ਹੀ ਹਵਾਲਾ ਦਿੱਤਾ ਹੈਗਾ। ਨੈਕਸਟ ਡੇਟ ਤੇ ਕੋਰਟ ਨੇ ਜਿਹੜੇ ਅੱਜ ਪ੍ਰੋਕਸੀ ਕਾਉਂਸਲ ਪੇਸ਼ ਹੋਏ ਸੀ ਉਹਨਾਂ ਨੂੰ ਹਦਾਇਤ ਦਿੱਤੀ ਹੈ, ਕਿਉਂਕਿ ਵੀ ਮਾਤਾ ਮਹਿੰਦਰ ਕੌਰ ਤੇ ਗੁਰਪ੍ਰੀਤ ਸਿੰਘ ਜਿਹੜੇ ਗਵਾਹ ਪੇਸ਼ ਕੀਤੇ ਉਹਨਾਂ ਨੂੰ ਤਾਂ ਸਮਨਿੰਗ ਤੋਂ ਪਹਿਲਾਂ ਦੇ ਗਵਾਹ ਹੋਏ ਸੀ। ਨਵੇਂ ਜਿਹੜੇ ਗਵਾਹ ਕਰਾਉਣੇ ਨੇ ਵੀ ਕੋਈ ਆਇਡੈਂਟੀਫਿਕੇਸ਼ਨ ਵਗੈਰਾ ਦਾ ਡਿਸਪਿਊਟ ਨਾ ਰਵੇ, ਇਸ ਕਰਕੇ ਜੱਜ ਸਾਹਿਬ ਨੇ ਉਹਨਾਂ ਨੂੰ ਕਿਹਾ ਕਿ ਨੈਕਸਟ ਡੇਟ ਤੇ ਜਿਹੜਾ ਦੋਸ਼ੀ ਨੂੰ ਪੇਸ਼ ਕੀਤਾ ਜਾਵੇ ਕੋਰਟ ਦੇ ਵਿੱਚ।
ਕੀ ਲੱਗਦਾ Kangana Ranaut ਨੂੰ ਬਠਿੰਡਾ ਦੀ ਕੋਰਟ 'ਚ ਇੱਕ ਵਾਰ ਫਿਰ ਪੇਸ਼ ਹੋਣਾ ਹੀ ਪਵੇਗਾ?
ਦੇਖੋ, ਉਹ ਕੰਪਲੇਂਟ ਦੇ ਵਿੱਚ ਸਮਨ ਹੋਏ ਨੇ, ਉਹ ਦੋਸ਼ੀ ਨੇ ਤੇ ਦੋਸ਼ੀ ਨੂੰ ਦੋਸ਼ੀ ਵਾਂਗ ਹੀ ਟ੍ਰੀਟ ਕੀਤਾ ਜਾਊਗਾ ਜੀ। ਦੇਖੋ, ਜਿਵੇਂ ਬਾਕੀ ਕੇਸਾਂ ਦੇ ਵਿੱਚ ਸਾਰੇ ਦੋਸ਼ੀ ਆਉਂਦੇ ਨੇ, ਭਾਵੇਂ ਉਹ ਕੇਸ ਕਿਸੇ ਪ੍ਰਕਾਰ ਦਾ ਵੀ ਕ੍ਰਿਮੀਨਲ ਕੇਸ ਹੈ, ਉਹਦੇ ਵਿੱਚ ਦੋਸ਼ੀ ਦੀ ਹਾਜ਼ਰੀ ਜ਼ਰੂਰੀ ਹੈ। ਤਾਂ ਇਹ ਕੰਗਨਾ ਭਾਵੇਂ ਇੱਕ ਐਮਪੀ ਨੇ, ਸੈਲੀਬ੍ਰਿਟੀ ਨੇ, ਜੋ ਮਰਜ਼ੀ ਨੇ, ਪਰ ਕੰਪਲੇਂਟ ਦੇ ਵਿੱਚ ਇੱਕ ਦੋਸ਼ੀ ਨੇ, ਉਹ ਅਦਾਲਤ ਵੱਲੋਂ ਦੋਸ਼ੀ ਹੈ, ਇਸ ਕਰਕੇ ਉਹਨਾਂ ਨੂੰ ਆਉਣਾ ਪੈਣਾ ਕੋਰਟ ਦੇ ਵਿੱਚ।
ਉਹਨਾਂ ਨੇ ਪਿਛਲੀ ਜਦੋਂ Kangana Ranaut ਬਠਿੰਡਾ ਦੀ ਕੋਰਟ 'ਚ ਪੇਸ਼ ਹੁੰਦੇ ਆ ਤਾਂ ਉਹਨਾਂ ਨੇ ਇੱਕ ਹਵਾਲਾ ਦਿੱਤਾ ਸੀਗਾ ਵੀ ਖਤਰੇ ਦਾ ਮੈਨੂੰ ਖਤਰਾ ਹੈ, ਕਿਵੇਂ ਦੇਖਦੇ ਹੋ?
ਦੇਖੋ, ਉਹ ਚੀਜ਼ਾਂ ਜਿਹੜੀਆਂ ਉਹਨਾਂ ਨੇ ਕੋਰਟ ਦੇ ਵਿੱਚ ਜਿਹੜੀ ਐਪਲੀਕੇਸ਼ਨ ਲਾਈ ਸੀ ਤੇ ਖਤਰੇ ਦਾ ਹਵਾਲਾ ਦਿੱਤਾ ਸੀ, ਉਹ ਬੇਸਲੈਸ ਹੈ ਸਾਰੇ ਜੋ ਉਹਨਾਂ ਨੇ ਲਏ ਹੈ ਗਰਾਊਂਡ। ਦੇਖੋ, ਐਮਪੀ ਨੇ, ਉਹਨਾਂ ਨੂੰ ਸੈਂਟਰ ਵੱਲੋਂ ਵੀ ਜੋ ਹੈ ਸੁਰੱਖਿਆ ਮੁਹੱਈਆ ਕਰਵਾਈ ਗਈ ਹੈ। ਬਾਕੀ ਪ੍ਰੋਟੋਕੋਲ ਨੂੰ ਫੋਲੋ ਸਟੇਟ ਗਵਰਨਮੈਂਟ ਵੀ ਕਰਦੀ ਹੈ। ਜਦੋਂ ਕੋਰਟ ਦੇ ਵਿੱਚ ਪੇਸ਼ ਹੋਏ ਹੈ ਤਾਂ ਲੋਕਲ ਐਡਮਿਨਿਸਟ੍ਰੇਸ਼ਨ ਨੇ ਉਹਨਾਂ ਨੂੰ ਸਫੀਸ਼ੀਐਂਟ ਜਿਹੜੀ ਸਿਕਿਉਰਿਟੀ ਪ੍ਰੋਵਾਈਡ ਕਰਵਾਈ ਸੀ। ਇਹ ਇਸ ਤਰ੍ਹਾਂ ਦੇ ਤਾਂ ਇਹ ਤਾਂ ਬੇਸਲੈਸ ਹੈ ਵੀ ਮੈਨੂੰ ਕੋਰਟ ਦੇ ਵਿੱਚ ਆਉਣ ਦਾ ਖਤਰਾ ਹੈਗਾ, ਕੋਈ ਸਟਰੋਂਗ ਐਲੀਗੇਸ਼ਨ ਹੈ ਨਹੀਂ ਇਸ ਤਰ੍ਹਾਂ ਦਾ। ਇਹ ਕੋਰਟ ਨੇ, ਅਸੀਂ ਵੀ ਇਹਨਾਂ ਨਾਲ ਜਿਹੜੀ ਇਹ ਐਲੀਗੇਸ਼ਨ ਨੇ ਬੇਸਲੈਸ, ਇਹਨਾਂ ਦਾ ਰਿਪਲਾਈ ਦਿੱਤਾ ਕੋਰਟ ਨੂੰ ਤੇ ਸਾਨੂੰ ਨਹੀਂ ਲੱਗਦਾ ਵੀ ਕੋਰਟ ਇਹਨਾਂ ਚੀਜ਼ਾਂ ਨੂੰ ਮੰਨੂਗੀ।
ਬਿਲਕੁਲ ਜੀ ਬਿਲਕੁਲ। ਇਹ ਸੀ ਬੇਬੇ ਮਹਿੰਦਰ ਕੌਰ ਦੇ ਵਕੀਲ ਐਡਵੋਕੇਟ ਰਘੁਵੀਰ ਸਿੰਘ ਬੈਣੀਵਾਲ, ਜਿਨ੍ਹਾਂ ਨੇ ਕਿਹਾ ਕਿ ਇਸ ਕੇਸ ਦੀ ਜਿਹੜੀ ਅੱਜ ਸੁਣਵਾਈ ਮਾਨਯੋਗ ਕੋਰਟ ਵੱਲੋਂ ਜਿਹੜੀ ਕੀਤੀ ਗਈ, ਹੁਣ ਦੇਖਣਾ ਹੋਵੇਗਾ ਕਿ ਆਉਣ ਵਾਲੀ ਤਰੀਕ 'ਚ ਇਸ ਮਾਮਲੇ 'ਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ। ਕੈਮਰਾਮੈਨ ਸੂਜਲ ਦੇ ਨਾਲ ਮਨੋਜ ਚਰਕੀਵਾਲ, Dainik Savera ਟੀਵੀ, ਬਠਿੰਡਾ।